ਨਮਸਕਾਰ, akashvani jalandhar ਤੋਂ samachardarshan ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਪਹਿਲਾਂ ਅਸੀਂ ਗੱਲ ਕਰਦੇ ਹਾਂ ਨਵਜੰਮੇ ਬੱਚਿਆਂ ਨੂੰ ਦੁੱਧ ਪਿਆਉਣ ਬਾਰੇ ਆਲਮੀ ਹਫਤਾ ਮਨਾਏ ਜਾਣ ਬਾਰੇ। ਇਹ ਹਫਤਾ ਹਰ ਸਾਲ 1 ਤੋਂ 7 ਅਗਸਤ ਤੱਕ ਮਨਾਇਆ ਜਾਂਦਾ ਹੈ, ਜਿਸ ਦਾ ਉਦੇਸ਼ ਨਵਜੰਮੇ ਬੱਚਿਆਂ ਨੂੰ ਦੁੱਧ ਪਿਆਉਣ ਦੀ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕਰਨਾ ਅਤੇ ਮਾਵਾਂ ਨੂੰ ਨਵਜੰਮੇ ਬੱਚਿਆਂ ਨੂੰ ਦੁੱਧ ਪਿਆਉਣ ਲਈ ਉਤਸ਼ਾਹਿਤ ਕਰਨਾ ਹੈ। ਸਰਕਾਰ ਵੱਲੋਂ ਵੀ ਇਸ ਵਿਸ਼ੇ ਤੇ ਪੂਰਾ ਧਿਆਨ ਦਿੱਤਾ ਜਾਂਦਾ ਹੈ ਤੇ ਮਾਵਾਂ ਨੂੰ ਉਤਸ਼ਾਹਿਤ ਕਰਨ ਲਈ ਡਾਕਟਰਾਂ, ਮਾਹਿਰਾਂ ਅਤੇ ਆਸ਼ਾ ਵਰਕਰਾਂ ਦੀ ਮਦਦ ਲਈ ਜਾਂਦੀ ਹੈ। ਫਰੀਦਕੋਟ ਤੋਂ punjab ਦੇ ਸਿਹਤ ਵਿਭਾਗ ਦੇ ਜ਼ਿਲ੍ਹਾ ਮਾਸ ਮੀਡੀਆ ਅਫਸਰ ਸੰਜੀਵ ਸ਼ਰਮਾ ਨੇ ਦੱਸਿਆ ਕਿ ਸੂਬੇ ਦੇ ਸਿਹਤ ਵਿਭਾਗ ਵੱਲੋਂ ਇਸ ਸੰਬੰਧ ਵਿੱਚ ਕੀ ਕੀ ਕਦਮ ਚੁੱਕੇ ਜਾਂਦੇ ਨੇ।
ਮਾਂ ਦਾ ਦੁੱਧ ਬੱਚੇ ਲਈ ਵਰਦਾਨ ਹੁੰਦਾ ਹੈ ਤੇ ਇਹ ਨਵਜੰਮੇ ਬੱਚੇ ਲਈ ਸੰਪੂਰਨ ਆਹਾਰ ਹੁੰਦਾ ਹੈ, ਕਿਉਂਕਿ ਇਸ ਵਿੱਚ ਐਂਟੀਬਾਡੀਜ਼ ਹੁੰਦੇ ਹਨ ਜੋ ਕਿ ਕਈ ਪ੍ਰਚਲਿਤ ਬਾਲ ਰੋਗਾਂ ਨੂੰ ਰੋਕਣ ਲਈ ਸਹਾਇਤਾ ਕਰਦੇ ਹਨ। ਇਸ ਤੋਂ ਇਲਾਵਾ ਨਵਜੰਮੇ ਬੱਚੇ ਨੂੰ ਪਹਿਲੇ 6 ਮਹੀਨੇ ਸਿਰਫ ਤੇ ਸਿਰਫ ਮਾਂ ਦਾ ਦੁੱਧ ਹੀ ਪਿਲਾਉਣਾ ਚਾਹੀਦਾ ਹੈ। ਮਾਂ ਵੱਲੋਂ ਬੱਚੇ ਨੂੰ ਦੁੱਧ ਪਿਲਾਉਣਾ ਮਾਂ ਅਤੇ ਬੱਚੇ ਦੋਹਾਂ ਲਈ ਫਾਇਦੇਮੰਦ ਹੁੰਦਾ ਹੈ।
ਆਓ ਸੁਣਦੇ ਹਾਂ ਨਵਜੰਮੇ ਬੱਚਿਆਂ ਨੂੰ ਦੁੱਧ ਪਿਆਉਣ ਦੀ ਅਹਿਮੀਅਤ ਬਾਰੇ ਡਾਕਟਰਾਂ ਦੇ ਵਿਚਾਰ ਅਤੇ ਇਸ ਸੰਬੰਧੀ ਜਾਗਰੂਕਤਾ ਗਤੀਵਿਧੀਆਂ ਬਾਰੇ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ Doctor BR Ambedkar State Institute of Medical Sciences Mohali ਦੇ ਡਾਕਟਰ ਭਵਨੀਤ ਭਾਰਤੀ ਨੇ ਮਾਂ ਦੇ ਦੁੱਧ ਨੂੰ ਬੱਚੇ ਦੀ ਪਹਿਲੀ ਵੈਕਸੀਨ ਦੱਸਦਿਆਂ ਮਾਵਾਂ ਨੂੰ ਬੱਚਿਆਂ ਨੂੰ ਦੁੱਧ ਪਿਆਉਣ ਲਈ ਉਤਸ਼ਾਹਿਤ ਕਰਨ ਵਾਸਤੇ ਕੀਤੇ ਜਾਂਦੇ ਉਪਰਾਲੇ ਸਾਂਝੇ ਕੀਤੇ।
ਜਦੋਂ ਮਦਰਸ ਪ੍ਰੈਗਨੈਂਟ ਹੁੰਦੀਆਂ ਥਰਡ ਟ੍ਰਿਮੈਸਟਰ 'ਚ, ਉਸ ਵੇਲੇ ਉਹਨਾਂ ਨੂੰ ਦੇਖਦੇ ਆ ਕਿ ਉਹਨਾਂ ਨੂੰ ਫੀਡਿੰਗ ਦੇ ਬਾਰੇ ਪਤਾ ਹੈ, ਉਹਨਾਂ ਦੇ ਨਿਪਲਸ ਚੈੱਕ ਕਰਨੇ ਆ, ਉਹਨਾਂ ਦਾ ਸਾਰਾ ਨਿਊਟ੍ਰੀਸ਼ਨ ਵਗੈਰਾ ਵੀ ਦੇਖਦੇ ਆ। ਤਾਂ ਉਹ ਦੱਸ ਕੇ ਉਸ ਤੋਂ ਬਾਅਦ ਫਸਟ ਆਵਰ ਦੇ ਵਿੱਚ ਫੀਡਿੰਗ ਸ਼ੁਰੂ ਕਰਨੀ। ਸੋ ਉਸ ਦੇ ਵਿੱਚ ਇਹ ਸਾਰੀਆਂ ਨਰਸਿਸ ਦੀਆਂ, ਸਭ ਦੀਆਂ ਉਹਨਾਂ ਨੇ trainings। Nearly 13% of the deaths can be prevented just with breast feeding. So breast feeding ਇੱਕ ਨਿਊਬੋਰਨ ਸਰਵਾਈਵਲ ਵਾਸਤੇ ਮੋਸਟ ਇੰਪੋਰਟੈਂਟ। ਤੋਂ ਜਿਹੜਾ ਕੋਲੈਸਟਰਮ ਹੈ, ਜਿਹੜਾ ਪਹਿਲਾ ਗਾੜ੍ਹਾ ਦੁੱਧ ਹੈ, ਕਈ ਵਾਰੀ ਕਈ ਮਦਰਸ ਇਹਨਾਂ ਨੂੰ ਡਿਸਕਾਰਡ ਕਰ ਦਿੰਦੀਆਂ। ਸੋ ਅਸੀਂ ਉਹਨਾਂ ਨੂੰ ਐਕਸਪਲੇਨ ਕਰਦੇ ਹਾਂ ਕਿ ਇਹ ਫਰਸਟ ਵੈਕਸੀਨ ਹੈ ਬੱਚੇ ਦੀ, ਜਿਹੜੀ ਕਿ ਉਹਨੂੰ ਜ਼ਰੂਰ ਦੇਣੀ ਹੈਗੀ ਹੈ।
ਇਸੇ ਤਰ੍ਹਾਂ ਹੋਰਨਾਂ ਡਾਕਟਰਾਂ ਨੇ ਵੀ ਦੱਸਿਆ ਕਿ ਕਿਵੇਂ ਮਾਵਾਂ ਨੂੰ ਬੱਚਿਆਂ ਨੂੰ ਦੁੱਧ ਪਿਆਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
Doctor Rajinder Gulati, paediatrician. Basically हम ये असेस करते हैं कि ये जो बच्चे को माँ का दूध है, इसकी महत्वता के बारे में कितना जानते हैं और कितना इम्प्लीमेंट हो रहा है। क्या बच्चे को जन्म होते समय दूध पिलाया जाता है, उसके बाद जब तक डिस्चार्ज नहीं हो जाता तो दूध वही सिर्फ माँ का दूध दिया जाता है, घर जाता है, उसकी असेसमेंट होती है कि उसको दूध मिल रहा है कि नहीं मिल रहा। सो ये सारी चीजें हम असेस करते हैं कि बच्चे को जो WHO ने बनाया हुआ प्रोटोकॉल कि 1 घंटे के बीच में बच्चे को दूध पिलाना शुरू करना, 6 महीने तक सिर्फ बच्चे को माँ का दूध चाहिए और 2 साल तक बच्चे को माँ के दूध के साथ साथ दूसरे आहार, पौष्टिक आहार भी चाहिए।
उस पे ये काम कर रहे हैं कि नहीं।
ਮੈਂ ਡਾਕਟਰ ਚੰਦਰ ਸ਼ੇਖਰ, ਸਿਵਲ ਸਰਜਨ ਫਰੀਦਕੋਟ। ਜਿਹੜਾ ਮਾਂ ਦਾ ਦੁੱਧ ਹੈ, ਉਸ 'ਚ ਲੈਕਟੋਫੈਰਿਟਨ ਇੱਕ ਇਸ ਤਰ੍ਹਾਂ ਦਾ ਤੱਤ ਹੈ ਜਿਹੜਾ ਖੂਨ ਦੇ ਵਿੱਚ ਆਇਰਨ ਦੀ ਜਿਹੜੀ ਬਾਡੀ ਕਮੀ ਨਹੀਂ ਹੋਣ ਦਿੰਦਾ, ਜੋ ਸਿਰਫ ਮਾਂ ਦੇ ਦੁੱਧ 'ਚ ਪਾਈ ਜਾਂਦੀ ਹੈ ਔਰ ਬੱਚੇ ਨੂੰ ਪਹਿਲੇ 6 ਮਹੀਨੇ ਆਇਰਨ ਦੀ ਇਹ ਕਮੀ ਕਰਕੇ ਖੂਨ ਦਾ ਅਨੀਮੀਆ ਤੋਂ ਬਚਾਅ ਹੁੰਦਾ ਹੈ। ਇਸ ਨਾਲ ਇਮਿਊਨਿਟੀ ਬਹੁਤ ਵੱਧਦੀ ਹੈ, ਮਾਂ ਤੇ ਬੱਚੇ ਦੀ ਬੌਂਡਿੰਗ ਬਹੁਤ ਵੱਧਦੀ ਹੈ, ਬੱਚੇ ਦੇ ਮਾਈਲਸਟੋਨਸ ਬੜੀ ਅਰਲੀ ਜਿਹੜੇ ਹੈਗੇ ਆ ਉਹਦੇ ਆਉਂਦੇ ਐਸ ਪਰ ਉਹਦੀ ਏਜ, ਔਰ ਬੱਚਾ ਬਿਲਕੁਲ ਖਾਸ ਕਰਕੇ ਦੋ ਜਿਹੜੀਆਂ ਅਹਿਮ ਮਾਰੂ ਬਿਮਾਰੀਆਂ ਬੱਚਿਆਂ, ਨਮੂਨੀਆ ਤੇ ਡਾਇਰੀਆ, ਜੇ ਬੱਚਾ ਸਿਰਫ ਤੇ ਸਿਰਫ ਮਾਂ ਦਾ ਦੁੱਧ ਲੈ ਰਿਹਾ ਤਾਂ ਇਹਨਾਂ ਦੋਨਾਂ ਬਿਮਾਰੀਆਂ ਦੇ ਜਿਹੜੇ ਚਾਂਸਸ ਹੈ 95% ਤੋਂ ਵੱਧ ਘਟ ਜਾਂਦੇ।
मैं doctor Rashi Samni, senior consultant obs and gynae, Amandeep hospital Pathankot से। देखिए, जैसे कि आजकल कामकाजी महिलाएं हैं, एक इलेक्ट्रिक ब्रेस्ट पंप लेके बेटर रहेगा अपना ही दूध को पंप आउट करके रख के जाएं। 4 घंटे तक रूम टेम्परेचर पे बड़े आराम से रख सकते हैं, ताकि जब वो ड्यूटी जाएं तो पीछे से घर वाले उनको पिला सके बच्चे को। लेकिन अगर ऐसा नहीं हो पाता है तो हम फॉर्मूला फीड दे सकते हैं, पर गाय का दूध नहीं। गाय का दूध बच्चे को 1 साल तक बिल्कुल भी नहीं देना है।
ਡਾਕਟਰ ਸੀਮਾ ਗਰਗ, ਜ਼ਿਲ੍ਹਾ ਟੀਕਾਕਰਨ ਅਫਸਰ ਹੁਸ਼ਿਆਰਪੁਰ। ਜਿਹੜਾ ਨਵਾਂ ਜੰਮਾ ਬੱਚਾ ਹੈ, ਉਹਨੂੰ ਜਨਮ ਤੋਂ 1 ਘੰਟੇ ਦੇ ਵਿੱਚ ਵਿੱਚ ਮਾਂ ਦਾ ਦੁੱਧ ਪਿਲਾਉਣਾ ਸ਼ੁਰੂ ਕਰਨਾ ਜ਼ਰੂਰੀ ਹੈ ਤੇ ਜਿਹੜਾ ਸ਼ੁਰੂ ਵਾਲਾ ਗਾੜਾ ਦੁੱਧ ਹੈ, ਉਹ ਬੱਚੇ ਨੂੰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹ ਬੱਚੇ ਨੂੰ ਬਿਮਾਰੀਆਂ ਤੋਂ ਲੜਨ ਦੀ ਸ਼ਕਤੀ ਪ੍ਰਦਾਨ ਕਰਦਾ ਹੈ ਤੇ ਹੌਲੀ ਹੌਲੀ ਬੱਚੇ ਦੀ ਬਿਮਾਰੀਆਂ ਨੂੰ ਲੜਨ ਦੀ ਸ਼ਕਤੀ ਵੱਧਦੀ ਹੈ। ਪਹਿਲੇ 6 ਮਹੀਨੇ ਸਿਰਫ ਮਾਂ ਦੇ ਦੁੱਧ ਤੇ ਹੀ ਬੱਚੇ ਨੂੰ ਰੱਖਣਾ ਚਾਹੀਦਾ ਹੈ। ਕੋਈ ਵੀ ਐਕਸਟਰਾ ਸਾਨੂੰ ਪਾਣੀ ਜਾਂ ਕਿਸੇ ਹੋਰ ਗਾਏ ਮੱਝ ਦਾ ਦੁੱਧ ਜਾਂ ਕੁਝ ਵੀ ਹੋਰ ਜੂਸ ਫਰੂਟ ਕੁਝ ਦੇਣ ਦੀ ਲੋੜ ਨਹੀਂ ਹੈ।
ਮੈਂ ਡਾਕਟਰ ਪ੍ਰੇਰਨਾ, ਬੱਚਿਆਂ ਦੀ ਮਾਹਿਰ, ਸਿਵਲ ਹਸਪਤਾਲ ਗੁਰਦਾਸਪੁਰ, ਹੈੱਡ ਆਫ ਡਿਪਾਰਟਮੈਂਟ ਪੀਡੀਆਟ੍ਰਿਕਸ ਦੇ ਬਤੌਰ ਸਾਲ 2025 ਦੀ ਮੁਹਿੰਮ ਦਾ ਸਾਡੀ ਥੀਮ ਹੈ "Prioritize breastfeeding and create sustainable support system." ਇਹਦਾ ਮਤਲਬ ਸਾਨੂੰ ਬ੍ਰੈਸਟ ਫੀਡਿੰਗ ਨੂੰ ਸਭ ਤੋਂ ਅੱਗੇ ਰੱਖਦੇ ਹੋਏ ਮਾਂ ਲਈ ਇੱਕ ਸਪੋਰਟ ਸਿਸਟਮ ਵੀ ਕ੍ਰੀਏਟ ਕਰਨਾ ਹੈ, ਤਾਂ ਜੋ ਉਹ ਆਪਣੇ ਬੱਚੇ ਨੂੰ ਅੱਛੀ ਤਰ੍ਹਾਂ ਆਪਣਾ ਦੁੱਧ ਚੁੰਘਾ ਸਕੇ। ਜਿਹੜੇ ਅਸੀਂ ਡੱਬੇ ਖਰੀਦਦੇ ਹਨ, ਉਹਦੇ ਵਿੱਚ ਇੰਨਾ ਖਰਚਾ ਹੁੰਦਾ ਹੈ, ਜਿਹੜਾ ਕਿ ਅਸੀਂ ਆਸਾਨੀ ਨਾਲ ਬ੍ਰੈਸਟ ਫੀਡਿੰਗ ਦੇ ਤੌਰ ਤੇ ਬਚਾ ਵੀ ਸਕਦੇ ਹਾਂ। ਅੱਛਾ ਖਾਣਾ, ਹਰੀ ਸਬਜ਼ੀਆਂ, ਦੁੱਧ, ਲੱਸੀ, ਜੂਸ ਜੋ ਵੀ ਪਿਲਾ ਸਕਦੇ ਹੋ, ਅੱਛਾ ਆਹਾਰ ਆਇਰਨ, ਕੈਲਸ਼ੀਅਮ ਦੇ ਨਾਲ ਦਿੱਤਾ ਜਾਏ, ਤਾਂ ਜੋ ਆਪਣੇ ਬੱਚਿਆਂ ਨੂੰ ਇਹ ਦੁੱਧ ਜਦੋਂ ਪਿਲਾਏ ਤੇ ਬੱਚੇ ਨੂੰ ਵੀ ਪੌਸ਼ਟਿਕ ਆਹਾਰ ਮਿਲੇ, ਜਿਹਦੇ ਰਾਹੀਂ ਬੱਚੇ 'ਚ ਵੀ ਹਰ ਤਰ੍ਹਾਂ ਦੀ ਬਿਮਾਰੀ ਤੋਂ ਲੜਨ ਦੀ ਤਾਕਤ ਬਣੇ।
ਆਂਗਣਵਾੜੀ ਆਸ਼ਾ ਵਰਕਰਾਂ ਵੱਲੋਂ ਵੀ ਉਚੇਚੇ ਤੌਰ ਤੇ ਮਾਵਾਂ ਦੀ ਕੀਤੀ ਜਾਣ ਵਾਲੀ ਕਾਉਂਸਲਿੰਗ ਅਤੇ ਬੱਚਿਆਂ ਨੂੰ ਦੁੱਧ ਪਿਆਉਣ ਲਈ ਉਤਸ਼ਾਹਤ ਕੀਤੇ ਜਾਣ ਸੰਬੰਧੀ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਦੱਸਿਆ ਗਿਆ।
ਮੈਂ ਮੋਨਿਕਾ, ਆਂਗਣਵਾੜੀ ਵਰਕਰ ਪਠਾਨਕੋਟ। ਅਨਦਰ ਫੀਡਿੰਗ ਜਿਹੜੀ ਹੈਗੀ ਆ, ਉਹ ਬੱਚੇ ਨੂੰ ਨਾ ਦੇਣ ਅਤੇ 6 ਮਹੀਨੇ ਤੱਕ ਬੱਚੇ ਨੂੰ ਸਿਰਫ ਮਾਂ ਦਾ ਦੁੱਧ ਹੀ ਪਿਆਉਣ ਲਈ ਅਸੀਂ ਉਤਸ਼ਾਹਿਤ ਕਰ ਰਹੇ ਹਾਂ, ਤਾਂ ਕਿ ਬੱਚਿਆਂ ਨੂੰ ਉਹਨਾਂ ਦੀਆਂ ਹੋਣ ਵਾਲੀਆਂ ਮਾਰੂ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਲਈ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ, ਉਹਨਾਂ ਨੂੰ ਬ੍ਰੈਸਟ ਫੀਡਿੰਗ ਦੇ ਅਲੱਗ-ਅਲੱਗ ਮਹੱਤਵ ਅਤੇ ਇਸ ਪ੍ਰਤੀ ਅਸੀਂ ਕਿਸ ਤਰ੍ਹਾਂ ਬੱਚੇ ਨੂੰ ਬਚਾ ਸਕਦੇ ਹਾਂ, ਸਭ ਬਾਰੇ ਜਾਣਕਾਰੀ ਦਿੰਦੇ ਹਨ।
ਮੈਂ ਆਸ਼ਾ ਵਰਕਰ ਤ੍ਰਿਪਤਾ, ਫਰੀਦਕੋਟ। ਜਨਮ ਤੋਂ ਬਾਅਦ ਜਿਹੜਾ ਮਾਂ ਦਾ ਪਹਿਲਾ ਦੁੱਧ ਹੁੰਦਾ ਹੈ, ਉਹ ਬਹੁਤ ਹੀ ਗਾੜ੍ਹਾ ਹੁੰਦਾ ਹੈ। ਉਹ ਬੱਚੇ ਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ ਕਿ ਜਿਵੇਂ ਕਿ ਦਸਤ, ਖਾਂਸੀ, ਅਲਰਜੀ, ਅਸਥਮਾ ਤੋਂ। ਮਾਂ ਦੇ ਦੁੱਧ ਦੇ ਨਾਲ ਮਾਂ ਤੇ ਬੱਚੇ ਦੇ ਵਿੱਚ ਆਪਸੀ ਤਾਲਮੇਲ ਜਿਹੜਾ ਉਹ ਵੱਧਦਾ ਹੈ।
ਹੋਰਨਾਂ ਸਰਕਾਰੀ ਵਰਕਰਾਂ ਨੇ ਵੀ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਮੈਂ ਦਿਵੇਸ਼ ਕੁਮਾਰ, PSC Dabwala Kalan ਤੋਂ ਬੀ। ਮਾਂ ਦੇ ਦੁੱਧ ਦੀ ਮਹੱਤਤਾ ਬਾਰੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਅਸੀਂ ਆਸ਼ਾ ਵਰਕਰ, ANM, staff nurse ਨਾਲ ਮੀਟਿੰਗ ਕਰਕੇ ਲੋਕਾਂ ਨੂੰ ਡਿਲੀਵਰੀ ਹੋਣ ਤੋਂ ਬਾਅਦ 1 ਘੰਟੇ ਦੇ ਅੰਦਰ ਅੰਦਰ ਅਸੀਂ ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਨੂੰ ਮਾਂ ਦਾ ਦੁੱਧ ਸ਼ੁਰੂ ਕਰਵਾ ਦਿੱਤਾ ਜਾਵੇ। ਤੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਜਿਹੜੀ ਬੱਚੇ ਦੀ ਮਾਂ ਹੈ, ਉਹਨੂੰ ਅਗਰ ਅੱਛੇ ਵਿਚਾਰ ਲੈ ਕੇ ਦੁੱਧ ਪਿਆਏਗੀ ਤੇ ਇਹ ਬੱਚੇ ਮਾਂ ਨੂੰ ਦੁੱਧ ਪਿਲਾਉਂਦੀ ਹੈ ਤੇ ਉਹ ਛਾਤੀ ਦੇ ਇੰਨਾ ਪਾਸ ਨਾ ਰੱਖੇ ਕਿ ਉਹਦੀ ਨੱਕ ਦੱਬ ਜੇ, ਤਾਂ ਕਿ ਉਹਨੂੰ ਸਾਹ ਲੈਣ 'ਚ ਦਿੱਕਤ ਨਾ ਹੋਵੇ। ਤੇ ਅਸੀਂ ਤਰੀਕਾ ਵੀ ਦੱਸਨੇ ਆ। ਆਸ਼ਾ ਵਰਕਰ ਸਾਡੇ ਅਸੀਂ ਟ੍ਰੇਨਿੰਗ ਦੇਤੀ ਹੈ, ANM ਨੂੰ ਟ੍ਰੇਨਿੰਗ ਦੇਤੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਸ ਬਾਰੇ ਜਾਗਰੂਕ ਕੀਤਾ ਜਾਵੇ।
ਮੈਂ ਜਸਵੀਰ ਕੌਰ, Multipurpose health supervisor, vaccine store, Faridkot. ਜਿਹੜਾ ਮਾਂ ਦਾ ਦੁੱਧ ਹੁੰਦਾ, ਉਹ ਬੱਚੇ ਲਈ ਸੰਪੂਰਨ ਆਹਾਰ ਹੁੰਦਾ ਹੈ। ਸਾਰੇ ਉਹਦੇ ਵਿੱਚ ਪੌਸ਼ਟਿਕ ਤੱਤ ਪਾਏ ਜਾਂਦੇ ਆ, ਜਿਵੇਂ ਕਿ ਪ੍ਰੋਟੀਨ, ਕਾਰਬੋਹਾਈਡਰੇਟ, ਵਿਟਾਮਿਨ, ਤੇ ਬੱਚੇ ਦੀ ਮਾਨਸਿਕ ਵਿਕਾਸ ਲਈ ਬਹੁਤ ਜ਼ਰੂਰੀ ਹੈ। ਉਹਦੇ 'ਚ ਐਂਟੀਬਾਡੀਜ਼ ਬਹੁਤ ਬਣਦੀਆਂ ਹਨ। ਉਹ ਬੱਚੇ ਦੇ ਵਿਕਾਸ ਲਈ ਬਹੁਤ ਵਧੀਆ ਹੁੰਦਾ ਹੈ। ਬੱਚੇ ਨੂੰ ਮੋਟਾਪਾ ਨਹੀਂ ਆਉਂਦਾ ਤੇ ਬੱਚੇ ਦਾ ਜਿਹੜਾ ਸਰੀਰਕ ਵਿਕਾਸ ਹੈ, ਆਮ ਬੱਚਿਆਂ ਨਾਲੋਂ ਬਹੁਤ ਵਧੀਆ ਹੁੰਦਾ ਹੈ। ਬੱਚੇ ਦੀ ਜਿਹੜੀ ਪਾਚਨ ਤੰਤਰ ਹੁੰਦਾ, ਉਹ ਵੀ ਮਜ਼ਬੂਤ ਹੁੰਦਾ ਹੈ।
ਮੈਂ ਸੁਨੀਤਾ, LHV, civil hospital. ਮਾਂ ਦਾ ਦੁੱਧ ਬਹੁਤ ਹੀ ਕੀਮਤੀ ਹੈ। ਜਿਹੜਾ ਕਿ ਪਹਿਲਾ ਦੁੱਧ ਹੁੰਦਾ ਮਾਂ ਦਾ, ਉਸ ਨੂੰ ਕੋਲੇਸਟ੍ਰੋਲ ਦੀ ਮਾਤਰਾ ਸਭ ਤੋਂ ਵੱਧ ਹੁੰਦੀ ਹੈ, ਕਿਉਂਕਿ ਬੱਚੇ ਦੀ ਸਿਹਤ ਤਾਂ ਹੀ ਠੀਕ ਰਹੇਗੀ ਜੇ ਮਾਂ ਦਾ ਦੁੱਧ ਉਹਨੂੰ ਪਹਿਲਾਂ ਦਿੱਤਾ ਜਾਊਗਾ। ਜੇ ਪਹਿਲਾਂ ਦੁੱਧ ਕੱਢ ਦਿੱਤਾ ਜਾਵੇ ਤੇ ਉਹਦੇ ਵਿੱਚ ਬੱਚੇ ਦੀ ਇਮਿਊਨਿਟੀ ਨੂੰ ਠੀਕ ਨਹੀਂ ਹੁੰਦਾ। ਬੱਚੇ ਨੂੰ ਕੋਈ ਹੋਰ ਗੁੜ੍ਹਤੀ ਵਗੈਰਾ ਨਹੀਂ ਦੇਣੀ ਚਾਹੀਦੀ, ਮਾਂ ਦੇ ਦੁੱਧ ਦੀ ਹੀ ਗੁੜ੍ਹਤੀ ਦੇਣੀ ਚਾਹੀਦੀ, ਕਿਉਂਕਿ ਇਸ ਵਿੱਚ ਹੀ ਸਾਰੇ ਪੌਸ਼ਟਿਕ ਤੱਤ ਹੁੰਦੇ ਹਨ।
ਸਾਡਾ ਅਗਲਾ ਵਿਸ਼ਾ ਹੈ ਰਾਸ਼ਟਰੀ ਹੱਥਖੱਡੀ ਦਿਵਸ। ਅੱਜ 11ਵਾਂ ਰਾਸ਼ਟਰੀ ਹੱਥਖੱਡੀ ਦਿਵਸ ਮਨਾਇਆ ਜਾ ਰਿਹਾ ਹੈ। ਇਹ ਦਿਨ ਦੇਸ਼ ਦੀਆਂ ਬੁਣਾਈ ਦੀਆਂ ਅਮੀਰ ਰਵਾਇਤਾਂ ਨੂੰ ਮਾਨਤਾ ਦੇਣ ਲਈ ਮਨਾਇਆ ਜਾਂਦਾ ਹੈ। ਇਸ ਮੌਕੇ ਕੇਂਦਰੀ ਕਪੜਾ ਮੰਤਰੀ ਗਿਰਿਰਾਜ ਸਿੰਘ ਨੇ ਕਿਹਾ ਕਿ ਅੱਜ ਦੁਨੀਆ ਨਿਰੰਤਰ ਰਹਿਣਯੋਗ ਕਪੜਾ ਉਤਪਾਦਾਂ ਦੀ ਮੰਗ ਕਰ ਰਹੀ ਹੈ ਅਤੇ ਭਾਰਤੀ ਹੱਥਖੱਡੀ ਸਨਅਤ ਇਸ ਜ਼ਰੂਰਤ ਨੂੰ ਪੂਰਾ ਕਰ ਰਹੀ ਹੈ। ਮੰਤਰੀ ਨੇ ਦੁਨੀਆ ਭਰ ਵਿੱਚ ਹੱਥਖੱਡੀ ਉਤਪਾਦਾਂ ਨੂੰ ਪ੍ਰਸਿੱਧ ਬਣਾਉਣ ਦਾ ਸੱਦਾ ਵੀ ਦਿੱਤਾ।
अब रेमी फाइबर भी भारत में उपजाना शुरू किया है और लीलन भी अब भारत में उपजाना शुरू कर दिया है। कॉटन तो होता ही है। हम चाहते हैं कि हैंडलूम में अब टेक्नोलॉजी साथ करें।
ਹੱਥਖੱਡੀ ਉਤਪਾਦਾਂ ਦੀ ਮੰਗ ਅਤੇ ਇਸ ਕਿੱਤੇ ਨਾਲ ਜੁੜਨ ਦੇ ਲਾਭਾਂ ਬਾਰੇ ਦੱਸਦਿਆਂ ਮੋਹਾਲੀ ਤੋਂ ਖਾਦੀ ਗ੍ਰਾਮ ਉਦਯੋਗ ਨਾਲ ਜੁੜੇ ਸ਼ਕਤੀ ਚੰਦਰ ਨੇ ਦੱਸਿਆ।
ਖਰੜ ਦੇ ਵਿੱਚ ਖਾਦੀ ਦਾ ਬਹੁਤ ਅੱਛਾ ਕੰਮ ਚੱਲ ਰਿਹਾ ਹੈ, ਲੋਕਾਂ ਨੂੰ ਬੜੇ ਰੋਜ਼ਗਾਰ ਮਿਲ ਰਹੇ ਹੈ, ਸਰਕਾਰ ਦੀਆਂ ਅਲੱਗ-ਅਲੱਗ ਸਕੀਮਾਂ ਦੇ ਵਿੱਚ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ। ਹੋਰ ਬਹੁਤ ਸਾਰੀਆਂ ਖੱਡੀਆਂ ਕਿ ਜਿਨ੍ਹਾਂ ਵਾਸਤੇ ਸਰਕਾਰ ਲੇਡੀਜ਼ ਨੂੰ 35% ਤੇ ਬੰਦਿਆਂ ਵਾਸਤੇ 25% ਤੱਕ ਸਬਸਿਡੀ ਸਰਕਾਰ ਦਿੰਦੀ ਹੈ ਖੱਡੀ ਲਾਉਣ ਵਾਸਤੇ। ਔਰ ਅੱਜ ਲੋਕ ਵੀ ਖਾਦੀ ਨਾਲ ਬਹੁਤ ਜੁੜ ਰਹੇ ਹੈ। ਅਸੀਂ ਦੇਖਦੇ ਹਾਂ ਕਿ ਜੋ ਸਾਡੀ ਤਰਫੋਂ ਤਿਆਰ ਕੀਤੇ ਗਏ ਪ੍ਰੋਡਕਟ ਹੈ, ਦਰੀ, ਖੇਸੀ, ਚਾਦਰ ਵਗੈਰਾ, ਉਹ ਲੋਕਾਂ ਨੂੰ ਬਹੁਤ ਪਸੰਦ ਆ ਰਹੇ ਹੈ। ਭਾਰਤ ਸਰਕਾਰ ਦੀਆਂ ਜੋ ਖਾਦੀ ਨੂੰ ਨਵੀਆਂ-ਨਵੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਹੈ ਤੇ ਉਹਨਾਂ ਦਾ ਲਾਭ ਲੈ ਕੇ ਲੋਕ ਆਪਣਾ ਆਪਣੇ ਰੁਜ਼ਗਾਰ ਘਰਾਂ ਦੇ ਵਿੱਚ ਵੀ ਲਗਾ ਸਕਦੇ ਹੈ।
punjab ਖਾਦੀ ਮੰਡਲ ਨਾਲ ਜੁੜੇ ਸੋਹਣ ਲਾਲ ਸੈਣੀ ਨੇ ਵੀ ਇਸ ਕਿੱਤੇ ਦੇ ਲਾਭਾਂ ਤੇ ਇਸ ਦੇ ਵੱਖ-ਵੱਖ ਪਹਿਲੂਆਂ ਬਾਰੇ ਜਾਣਕਾਰੀ ਸਾਂਝੀ ਕੀਤੀ।
ਖਾਦੀ ਗ੍ਰਾਮੋਦਯੋਗ ਦੁਆਰਾ ਅਨਇੰਪਲਾਈਡ ਜੋ ਲੋਕ ਹੈ, ਇੰਪਲਾਇਮੈਂਟ ਲੈ ਸਕਦੇ ਹੈ। ਇਸ ਟਾਈਮ ਕੱਤਣ ਭੈਣਾਂ ਜਿਹੜੀਆਂ ਚਰਖਾ ਕਤਾਈ ਦੇ ਨਾਲ ਤਕਰੀਬਨ 200 ਰੁਪਏ ਤੋਂ ਲੈ ਕੇ 600 ਰੁਪਏ ਤੱਕ ਡੇਲੀ ਕਮਾ ਰਹੀਆਂ ਹੈ।
ਹੱਥਖੱਡੀ ਦੇ ਕੰਮ ਨਾਲ ਜੁੜੇ ਸੰਤੋਸ਼ ਕੁਮਾਰੀ ਨੇ ਇਸ ਕਿੱਤੇ ਨਾਲ ਜੁੜੇ ਆਪਣੇ ਅਨੁਭਵ ਸਾਂਝੇ ਕੀਤੇ।
ਸੂਟ ਕੱਤ ਕੇ ਬਹੁਤ ਅੱਛਾ ਲੱਗਦਾ ਸਾਨੂੰ। 200-250 ਰੁਪਏ ਅਸੀਂ ਆਰਾਮ ਨਾਲ ਕਮਾ ਲੈਂਦੇ ਹਾਂ। ਘਰ ਦੇ ਕੰਮ ਦੇ ਨਾਲ ਨਾਲ ਇਹ ਕੰਮ ਕਰਦੇ ਹਾਂ।
ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਮੋਹਾਲੀ ਤੋਂ ਮਨੋਜ ਗਿਰਧਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਟਈ, ਪਠਾਨਕੋਟ ਤੋਂ ਰਜਨੀਸ਼ ਤੇ ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।